ਬਿਨਾਂ ਹੈਲਮਟ ਦੇ ਚੱਲਣ ਵਾਲਿਆਂ ਅਤੇ ਬੁਲਟ ਦੇ ਪਟਾਕੇ ਪਾਉਣ ਵਾਲਿਆਂ ਤੇ ਆਰਟੀਏ ਵੱਲੋਂ ਕੀਤੀ ਗਈ ਸਖਤੀ। ਕੀਤੀ ਗਈ ਬਠਿੰਡਾ ਦੇ ਮਾਡਲ ਟਾਊਨ ਵਿਖੇ 2 ਵਜੇ ਦੇ ਲਗਭਗ ਚੈਕਿੰਗ ਅਤੇ ਇਹਨਾਂ ਵੱਲੋਂ ਕੱਟੇ ਗਏ 6-7 ਚਲਾਨ। ਆਰਟੀਏ ਬਠਿੰਡਾ ਪੂਨਮ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਬਠਿੰਡਾ ਦੇ ਮਾਡਲ ਟਾਊਨ ਵਿਖੇ ਜਿਹੜੀ ਚੈਕਿੰਗ ਇਹ ਆਪਣਾ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇਹ ਵਿਸ਼ੇਸ਼ ਤੌਰ ਤੇ ਨੌਜਵਾਨ ਪੀੜ੍ਹੀ ਦੇ ਲਈ ਉਹਨਾਂ ਵੱਲੋਂ ਕੀਤੀ ਜਾ ਰਹੀ ਤੇ ਨਾਲ ਨਾਲ ਉਹਨਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ ਹੈ। ਜਿਹੜੇ ਲੋਕ ਬੁਲਟ ਦੇ ਆਪਣਾ ਇਹਨਾਂ ਵੱਲੋਂ ਪਟਾਕੇ ਪਾਏ ਜਾ ਰਹੇ ਆ ਜਾਂ ਬਿਨਾਂ ਹੈਲਮਟ ਤੋਂ ਨੌਜਵਾਨ ਚੱਲ ਰਹੇ ਆ ਜਾਂ ਬਿਨਾਂ ਛੋਟੀ ਉਮਰ ਦੇ ਹੀ ਆਪਣਾ ਫੋਰ ਵੀਲਰ ਚਲਾ ਰਹੇ ਆ, ਉਹਨਾਂ ਤੇ ਇਹਨਾਂ ਵੱਲੋਂ ਸਖਤੀ ਵੀ ਕੀਤੀ ਗਈ ਤੇ ਨਾਲ ਨਾਲ ਇਹਨਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਬਠਿੰਡਾ ਦੇ ਆਰਟੀਏ ਪੂਨਮ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਜਗ੍ਹਾ ਜਗ੍ਹਾ ਤੇ ਆਪਣਾ ਇਸ ਤਰ੍ਹਾਂ ਦੀ ਉਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਤੇ ਅੱਜ ਉਹਨਾਂ ਵੱਲੋਂ ਮਾਡਲ ਟਾਊਨ ਵਿਖੇ ਇਹ ਚੈਕਿੰਗ ਕੀਤੀ ਗਈ, ਜਿੱਥੇ ਉਹਨਾਂ ਵੱਲੋਂ 6 ਤੋਂ 7 ਉਹਨਾਂ ਵੱਲੋਂ ਚਲਾਨ ਵੀ ਕੱਟੇ ਗਏ। ਉਹਨਾਂ ਕਿਹਾ ਕਿ ਸਾਡੇ ਵੱਲੋਂ ਸਕੂਲਾਂ ਦੇ ਵਿੱਚ ਵੀ ਜਿਹੜੀਆਂ ਸਕੂਲ ਵੈਨਾਂ ਨੇ, ਉਹਨਾਂ ਦੇ ਲਈ ਵੀ ਸਾਡੇ ਵੱਲੋਂ ਅਵੇਅਰਨੈਸ ਪ੍ਰੋਗਰਾਮ ਲਗਾਤਾਰ ਚਲਾਏ ਜਾ ਰਹੇ ਹੈ ਤੇ ਅੱਜ ਉਹਨਾਂ ਵੱਲੋਂ ਮਾਡਲ ਟਾਊਨ ਵਿਖੇ ਇਸ ਤਰ੍ਹਾਂ ਦੀ ਇੱਕ ਡਰਾਈਵ ਚਲਾਈ ਗਈ, ਜਿਸ ਦੇ ਵਿੱਚ ਉਹਨਾਂ ਵੱਲੋਂ 6-7 ਚਲਾਨ ਵੀ ਕੱਟੇ ਗਏ।
ਅੱਜ ਜਿਹੜੀ ਨਾਕਾਬੰਦੀ ਅਸੀਂ ਕੀਤੀ ਹੈ ਜੀ, ਉਹ ਵਿਸ਼ੇਸ਼ ਤੌਰ ਤੇ ਜਿਹੜੇ ਸਾਡੇ ਯੰਗਸਟਰਸ ਦੇ ਬੱਚੇ ਹੈ, ਉਹਨਾਂ ਦੀ ਸੇਫਟੀ ਤੇ ਸਿਕਿਉਰਿਟੀ ਨੂੰ ਦੇਖਦੇ ਹੋਏ ਕੀਤੀ ਹੈ। ਸੋ ਖਾਸ ਤੌਰ ਤੇ ਅਸੀਂ ਫੋਕਸ ਕਰ ਰਹੇ ਹਾਂ ਜਿਹੜੀਆਂ ਸਾਡੇ ਬੇਟੇ ਬੇਟੀਆਂ ਯੰਗ ਏਜ ਦੇ ਵਿੱਚ, ਜਿਹੜਾ ਪੂਰੇ 18 ਸਾਲ ਦੇ ਵੀ ਨਹੀਂ ਹੁੰਦੇ ਔਰ ਵਿਦ ਗੇਅਰ ਜਿਹੜਾ ਹੈਗਾ, ਜਿਵੇਂ ਬੁਲੇਟ ਮੋਟਰਸਾਈਕਲ ਹੈ ਔਰ ਉਹ ਪਟਾਕੇ ਵਿੱਚ ਪਵਾ ਕੇ ਲੈ ਕੇ ਜਾਣਾ, ਰੈਸ਼ ਡਰਾਈਵਿੰਗ ਕਰਨਾ, ਵਿਦਆਊਟ ਹੈਲਮਟ ਕਰਨਾ, ਵਿਦਆਊਟ ਡਰਾਈਵਿੰਗ ਲਾਇਸੈਂਸ ਕਰਨਾ। ਸੋ ਖਾਸ ਤੌਰ ਤੇ ਸਾਡਾ ਮਕਸਦ ਅੱਜ ਅਵੇਅਰਨੈਸ ਦਾ ਹੈਗਾ। ਸੋ 10-15 ਦਿਨ ਅਸੀਂ ਕਰਕੇ, ਸੋ ਸਕੂਲਸ ਨਾਲ ਵੀ ਅਸੀਂ ਮੀਟਿੰਗ ਕਰ ਰਹੇ ਹਾਂ, ਸਾਰੀਆਂ ਸਕੂਲ ਵੈਨਸ ਨੂੰ ਵੀ ਅਸੀਂ ਆਉਣ ਵਾਲੇ ਦਿਨਾਂ 'ਚ ਚੈੱਕ ਕਰ ਰਹੇ ਹਾਂ। ਸੋ ਕੁਛ ਅਸੀਂ ਪਿੱਛੇ ਜਿਹੇ ਕੱਲ੍ਹ ਪਰਸੋਂ ਤਲਵੰਡੀ ਸਾਬੋ ਕੀਤੀਆਂ ਵੀ ਨੇ ਸਕੂਲ ਵੈਨਸ ਚੈੱਕ। ਸੋ ਸਾਡਾ ਜਿਹੜਾ ਮੇਨ ਮੋਟਿਵ ਇਹੀ ਹੈ ਕਿ ਸਾਡੇ ਜਿਹੜੇ ਵਿਦਿਆਰਥੀ ਆ, ਉਹਨਾਂ ਦੀ ਸੇਫਟੀ ਤੇ ਸਿਕਿਉਰਿਟੀ, ਸੋ ਇਨਫੋਰਸਮੈਂਟ ਨਾਲ ਜਿਹੜਾ ਹੈਗਾ ਕਰਨਾ। ਸੋ ਇਹ ਮੈਂ ਸਮਝਦੀ ਹਾਂ ਵੀ ਬਹੁਤ ਜ਼ਰੂਰੀ ਹੈ। ਸੋ ਇਸ ਕਰਕੇ ਅੱਜ ਅਸੀਂ ਬਿਲਕੁਲ ਸ਼ਹਿਰ ਦੇ ਵਿੱਚ ਹੀ ਚੈਕਿੰਗ ਕਰ ਰਹੇ ਹਾਂ। ਤਕਰੀਬਨ ਅਸੀਂ 6-7 ਚਲਾਨ ਕਰ ਚੁੱਕੇ ਹਾਂ ਜੀ ਹੁਣ ਤੱਕ। ਨਹੀਂ, ਤੁਹਾਡੇ ਮਾਧਿਅਮ ਰਾਹੀਂ ਤਾਂ ਮੈਂ ਇਹ ਜ਼ਰੂਰ ਕਹੂੰਗੀ ਜੀ ਵੀ ਇਹ ਪੇਰੈਂਟਸ ਦਾ ਜ਼ਰੂਰ ਫਰਜ਼ ਬਣਦਾ ਹੈ ਕਿ ਬੱਚਿਆਂ ਨੂੰ ਘਰੇ ਹੀ ਰੋਕਣ। ਸੋ ਬੱਚਿਆਂ ਨੂੰ ਦੇਖਦੇ ਹੋਏ, ਸੋ ਸੜਕਾਂ ਤੇ ਆ ਕੇ ਇਹ ਉਹਨਾਂ ਦੇ ਬੱਚਿਆਂ ਦੇ ਲਈ ਜਾਨ ਲਈ ਇੱਕ ਖਤਰਾ ਬਣ ਜਾਂਦਾ ਹੈਗਾ। ਸੋ ਜਿੰਨੀ ਦੇਰ ਤੱਕ ਉਹ ਆਪਦੀ ਰਿਕੁਆਇਰਡ ਉਮਰ ਪੂਰੀ ਨਹੀਂ ਕਰਦੇ, ਉਦੋਂ ਪਹਿਲਾਂ ਉਹਨਾਂ ਨੂੰ ਵਹੀਕਲ ਦੇ ਕੇ ਨਹੀਂ ਭੇਜਣਾ ਚਾਹੀਦਾ। ਬਿਲਕੁਲ ਲਗਾਤਾਰ ਚੱਲ ਰਹੀ ਹੈ ਜੀ, ਪਿਛਲੇ 3-4 ਦਿਨਾਂ ਤੋਂ ਚੈਕਿੰਗ ਚੱਲ ਰਹੀ ਹੈ। ਰਾਤ ਨੂੰ ਅਸੀਂ ਚੈੱਕ ਕਰਦੇ ਹਾਂ, ਖਾਸ ਤੌਰ ਤੇ ਹਾਈਵੇਜ਼ ਦੇ ਉੱਤੇ ਜਿਹੜੇ ਓਵਰਲੋਡਡ ਵਹੀਕਲ ਹੈ, ਕਿਉਂਕਿ ਧੁੰਦ ਦਾ ਜਿਹੜਾ ਸੀਜ਼ਨ ਚੱਲ ਰਿਹਾ। ਸੋ ਮੇਰੀ ਕੋਸ਼ਿਸ਼ ਇਹੀ ਹੈ ਕਿ ਸਾਰਿਆਂ ਨੂੰ ਮੈਂ ਬੇਨਤੀ ਵੀ ਕਰੂੰਗੀ ਤੁਹਾਡੇ ਮਾਧਿਅਮ ਰਾਹੀਂ ਕਿ ਓਵਰਲੋਡਿੰਗ ਬਿਲਕੁਲ ਨਾ ਕਰੋ। ਇਹਦੇ ਨਾਲ ਤੁਸੀਂ ਆਪਦੀ ਜਾਨ ਨੂੰ ਵੀ ਖਤਰਾ ਤੁਹਾਡੀ ਔਰ ਤੁਸੀਂ ਦੂਜਿਆਂ ਦੀ ਜਾਨ ਨੂੰ ਵੀ ਖਤਰਾ ਪੈਦਾ ਕਰ ਰਹੇ ਹੋ। ਅੱਜ ਅਸੀਂ ਵਿਸ਼ੇਸ਼ ਤੌਰ ਤੇ ਇੱਥੇ ਹੀ ਜੀ ਮਾਡਲ ਟਾਊਨ ਦੇ ਵਿੱਚ ਨਾਕਾਬੰਦੀ ਕੀਤੀ ਹੈ। ਸੋ ਕੱਲ੍ਹ ਅਸੀਂ ਤਲਵੰਡੀ ਸਾਬੋ ਸੀ। ਇਸ ਤਰ੍ਹਾਂ ਅਸੀਂ ਆਪਦੀ ਜਿਹੜੀ ਲੋਕੇਸ਼ਨ ਹੈ, ਉਹ ਲਗਾਤਾਰ ਚੇਂਜ ਕਰਦੇ ਰਹਿੰਦੇ ਹਾਂ।